ਵੇਖ ਬਾਊ, ਤੇਰੀ ਮੰਮੀ ਪਹਿਲਾਂ ਵੀ ਤਾਂ ਕੰਮ ਕਰਦੀ ਸੀ ਨਾ, ਹੁਣ ਕਿਹੜੇ ਜ਼ਿਆਦੇ ਜੀ ਵੱਧ ਗਏ ਆ? ਇੱਕ ਤੂੰ ਹੀ ਵਧੀ ਆ ਨਾ, ਕੋਈ ਨਾ ਕੋਈ ਤਾਂ ਕੰਮ ਕਰਦੀ ਹੋਵੇਂਗੀ, ਸਾਰਾ ਦਿਨ ਵਿਹਲੀ ਤੇ ਨਹੀਂ ਬੈਠੀ ਰਹਿੰਦੀ ਹੋਵੇਂਗੀ।
ਚਲੋ ਦਵਾਈ ਲੈਣ ਗਈ ਹੋਗੀ, ਪਰ ਇੱਕ ਵਾਰੀ ਜਦੋਂ ਆਓਗੇ ਤੇ ਪੁੱਛ ਲਿਆ ਉਹਨੂੰ ਮਾੜਾ ਆ। ਮੈਨੂੰ ਲੱਗਣ ਨਹੀਂ ਨਾ ਜੇ ਹਿਸਾਬ ਨਾਲ ਗਏ ਕਿ ਦਵਾਈ ਲੈਣ ਗਏ ਆ, ਦਾਲ 'ਚ ਪੱਕਾ ਕੁਛ ਕਾਲਾ ਹੈਗਾ।
ਤਿਆਰ ਤਾਂ ਹੋ ਕੇ ਚੰਗੀ ਤਰ੍ਹਾਂ ਗਈ ਆ ਵਧੀਆ, ਪਰ ਦਵਾਈ ਵਾਲੇ ਕੋਲ ਚਾਲੇ ਤੇ ਹੈ ਨਹੀਂ ਗੇ। ਪਰਸ ਵੀ ਇਹ ਨਵਾਂ ਕੱਢ ਕੇ ਲੈ ਕੇ ਗਈ ਆ। ਰੋਟੀ ਅੱਜ ਤੂੰ ਹੀ ਪਕਾਉਣੀ ਆ, ਮੈਂ ਵੀ ਨੀ ਗੀ ਠੀਕ।
ਠੀਕ ਆ ਮੰਮੀ।
ਆਹੋ।
ਹੁਣ ਤੇ ਆਰਡਰ ਵੀ ਦੇ ਗਈ ਮੰਮੀ ਕਿ ਰੋਟੀ ਬਣਾ, ਮੈਂ ਵੀ ਨਹੀਂ ਠੀਕ। ਚੱਲ ਉੱਠ ਰਮਨ, ਕੰਮ ਤੇ ਕਰਨਾ ਹੀ ਪੈਣਾ।
ਉਹਨੂੰ ਮੈਂ ਪੁੱਛੀ ਸਾਰੀ ਗੱਲਬਾਤ, ਮੈਂ ਤੇਰਾ ਮੂੰਹ ਹੋਰ ਤਰ੍ਹਾਂ ਦਾ ਲੱਗਣ ਡਿਆ ਵਾ, ਠੀਕ ਠਾਕ ਵਾ? ਆਂਦੀ ਭਾਬੀ ਠੀਕ ਠਾਕ ਕੀ ਹੋਣਾ ਵਾ, ਮੇਰੀ ਸੱਸ ਜਿਹੜੀ ਆ ਨਾ ਮੈਨੂੰ ਇੱਥੇ ਆਉਣ ਨਹੀਂ ਦਿੰਦੀ, ਬੜੇ ਦਿਨ ਹੋ ਗਏ ਮੇਰਾ ਦਿਲ ਕਰਦਾ ਸੀ।
ਵੇ ਕੋਈ ਪ੍ਰਾਹੁਣਾ ਆਇਆ ਸੀ?
ਪ੍ਰਾਹੁਣਾ ਕੌਣ ਆਉਣਾ ਸੀ?
ਹਾਂ।
ਤੇਰੀ ਭੂਈ ਤੇ ਫੁੱਫੜ ਆਏ ਸੀ।
ਅੱਛਾ, ਭੂਆ ਹੀ?
ਆਹੋ।
ਅੱਛਾ ਅੱਛਾ, ਠੀਕ ਆ। ਤੇ ਮੇਰੀ ਗੱਲ ਸੁਣੋ, ਏਡੀ ਛੇਤੀ ਚੱਲ ਵੀ ਗਏ?
ਆ ਜਾ ਰਮਨ, ਇੱਥੇ ਠੰਡੇ ਥਾਂ ਬਹਿ ਕੇ ਗੱਲਾਂ ਬਾਤਾਂ ਕਰਦੇ ਆ।
ਹਾਂਜੀ ਭਾਬੀ ਜੀ, ਬੈਠ।
ਬਹਿ ਜਾ। ਮੈਨੂੰ ਇਹ ਦੱਸ, ਤੇਰਾ ਮੂੰਹ ਉਤਰਿਆ ਜਿਹਾ ਲੱਗਣ ਡਿਆ ਵਾ, ਸੱਸ ਤੇਰੀ ਠੀਕ ਠਾਕ ਆ ਤੇਰੇ ਨਾਲ?
ਹਾਂਜੀ, ਮੰਮੀ ਦੀ ਕੀ ਦੱਸਾਂ ਭਾਬੀ, ਮੈਨੂੰ ਪਤਾ ਮੈਂ ਇੱਥੇ ਕਿੱਦਾਂ ਆਈ ਆ।
ਕਿਉਂ, ਕੀ ਹੋਇਆ, ਕੀ ਆਂਦੇ ਆ?
ਮੈਂ ਸੌ ਬਹਾਨਾ ਲਾ ਕੇ ਨਾ ਫੇਰ ਇੱਥੇ ਆਈ ਆ। ਮੇਰਾ ਨਾ ਜੀ ਬੜਾ ਕਰਨ ਦਿਆ ਸੀ ਮੰਮੀ ਨੂੰ ਮਿਲਣ ਦਾ, ਤੇ ਮੰਮੀ ਆਉਣ ਨਹੀਂ ਦੇਣ ਦੀ, ਬਹਾਨਾ ਮਾਰ ਕੇ ਆਈ ਆ।
ਲੈ ਦੱਸ, ਇੱਥੇ ਕਿਉਂ ਨਹੀਂ ਆਉਣ ਦਿੰਦੇ, ਕੀ ਗੱਲ ਮੰਮੀ ਨੂੰ?
ਕੰਮ ਨੂੰ ਲੈ ਕੇ ਬੜਬੜ ਕਰਦੇ ਮੰਮੀ, ਕੰਮ ਕਿੰਨੇ ਕਰਨਾ ਹੈ ਪਿੱਛੋਂ ਜੇ ਤੂੰ ਚਲੇ ਗਈ ਹੈ। ਆਪ ਜੇ ਕਿਤੇ ਜਾਣਾ ਹੋਵੇ ਨਾ ਫੇਰ ਬੜੇ ਵਧੀਆ ਚਲੇ ਜਾਂਦੇ ਆ, ਦੋ ਦੋ ਤਿੰਨ ਤਿੰਨ ਦਿਨ ਲਾ ਕੇ ਆਉਂਦੇ ਰਿਸ਼ਤੇਦਾਰਾਂ ਕੋਲ। ਤੇ ਜੇ ਕਿਤੇ ਮੈਂ ਕਹਿ ਦਾਂ ਕਿ ਮੈਂ ਮੰਮੀ ਹੁਣਾਂ ਕੋਲ ਜਾਣਾ, ਫੇਰ ਤੇ ਬਸ ਜੀ ਕੰਮ ਅੱਗੇ ਆ ਜਾਂਦਾ ਕਿ ਕੰਮ ਕਿੰਨੇ ਕਰਨਾ ਹੈ, ਘਰ ਦੇ ਇੰਨੇ ਕੰਮ ਹੈ, ਤੈਨੂੰ ਪਤਾ ਨਹੀਂ ਲੱਗਦਾ ਘਰ ਕਿੰਨੇ ਸਾਂਭਣਾ, ਫਲਾਣਾ, ਬੜੀਆਂ ਗੱਲਾਂ ਕਰਦੇ ਫਿਰ।
ਨਹੀਂ ਮੇਰੀ ਗੱਲ ਸੁਣ, ਤੇਰੇ ਵਿਆਹ ਤੋਂ ਪਹਿਲਾਂ ਵੀ ਤਾਂ ਕੰਮ ਕਰਦੇ ਸੀ, ਹੁਣ ਕੰਮ ਕਰਦਿਆਂ ਕੀ? ਇਹ ਬਾਊ, ਤੇਰੀ ਮੰਮੀ ਪਹਿਲਾਂ ਵੀ ਤਾਂ ਕੰਮ ਕਰਦੀ ਸੀ ਨਾ, ਹੁਣ ਕਿਹੜੇ ਜ਼ਿਆਦੇ ਜੀ ਵੱਧ ਗਏ ਆ? ਇੱਕ ਤੂੰ ਹੀ ਵਧੀ ਆ ਨਾ, ਕੋਈ ਨਾ ਕੋਈ ਤਾਂ ਕੰਮ ਕਰਦੀ ਹੋਵੇਂਗੀ, ਸਾਰਾ ਦਿਨ ਵਿਹਲੀ ਤੇ ਨਹੀਂ ਬੈਠੀ ਰਹਿੰਦੀ ਹੋਵੇਂਗੀ। ਕੰਮ ਕੰਮ, ਹੁਣ ਤੂੰ ਜਾ ਕੇ ਕਵੀਂ ਵੀ ਕੰਮ ਦਾ ਕਰਕੇ ਮੈਂ ਪੇਕੇ ਨਹੀਂ ਛੱਡ ਦੇਣੇ, ਪੇਕੇ ਤੇ ਮੈਂ ਆਉਣਾ ਜਾਣਾ ਹੀ ਆ, ਹੋਰ ਤੇ ਕਿਤੇ ਨਹੀਂ ਜਾਣਾ ਹੁੰਦਾ। ਤੇ ਨਾਲੇ ਮੰਮੀ ਦਾ ਨਾ ਬੜਾ ਧਿਆਨ ਰਹਿੰਦਾ ਤੇਰੇ ਵੱਲ, ਫਿਕਰ ਕਰਦੇ ਰਹਿੰਦੇ, ਪਤਾ ਨਹੀਂ ਕੁੜੀ ਆਈ ਕਿਉਂ ਨੀ ਗੀ, ਤੇ ਆਣ ਕੇ ਮੰਮੀ ਨੂੰ ਤੇ ਮਿਲ ਗਿਲ ਜਾਇਆ ਕਰ, ਤੈਨੂੰ ਮਿਲ ਕੇ ਨਾ ਮਨ ਉਹਨਾਂ ਦਾ ਹੋਰ ਹੋਰ ਹੋ ਜਾਂਦਾ ਵਾ।
ਇਹ ਤੇ ਗੱਲ ਹੈਗੀ ਭਾਬੀ, ਮੇਰਾ ਵੀ ਬੜਾ ਜੀ ਕਰਨ ਦਿਆ ਸੀ ਮੰਮੀ ਨੂੰ ਮਿਲਣ ਦਾ, ਤਾਂ ਹੀ ਤੇ ਬਹਾਨਾ ਮਾਰ ਕੇ ਆਈ ਆ, ਦਵਾਈ ਦਾ ਬਹਾਨਾ ਮਾਰ ਕੇ ਤੇ ਫੇਰ ਆਈ ਆ ਤੁਹਾਨੂੰ ਮਿਲਣ ਕਿ ਚੱਲ ਮੰਮੀ ਨੂੰ ਮਿਲਿਆ ਵਾਂ, ਕਿੰਨਾ ਟਾਈਮ ਹੋ ਗਿਆ ਹੈ। ਮੰਮੀ ਤੇ ਆਉਣ ਨਹੀਂ ਦੇਣ ਦੇ, ਕਹਿੰਦੇ ਸੀ ਰੱਖੜੀ ਨੂੰ ਜਾਈ, ਸਵੇਰੇ ਜਾਈ ਤੇ ਸ਼ਾਮੀ ਆਈ। ਮੈਂ ਕਿਹਾ ਚੱਲ ਕੋਈ ਨਹੀਂ, ਦੇਖ ਲਾਂਗੇ।
ਲੱਗਦਾ ਚਲ ਗਏ ਆ, ਹੁਣ ਜਾਨੀ ਚਾਚੀ ਵੱਲ, ਚਾਚੀ ਨੂੰ ਦਿੰਨੀ ਚੁੱਕਣਾ ਜਰਾ ਇਹਦੇ ਖਿਲਾਫ, ਜਾਨੀ ਚਾਚੀ ਕੇ ਘਰ।
ਇਹ ਕਿੱਧਰ ਤੁਰੀ ਆਉਣ ਡਈ ਆ?
ਲੈ ਚਾਚੀ ਤੇ ਬਾਹਰ ਹੀ ਖਲੋਤੀ ਆ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੇ?
ਠੀਕ ਠਾਕ ਵਧੀਆ।
ਬਾਹਰ ਖਲੋਤੇ ਜੇ?
ਇਹ ਪਰੇ ਖਲੋ ਗਈ ਸਾਂ। ਆ ਜਾਓ ਅੰਦਰ ਆ ਜਾਓ।
ਠੀਕ ਹੈ ਜੀ, ਚਲੋ ਜੀ। ਹੋਰ ਕਿੱਥੇ ਗਏ ਰਮਨ ਹੁਣੀ?
ਜਾਣਾ ਉਹਨੇ ਕਿੱਥੇ ਸੀਗਾ, ਉਧਰੋਂ ਡਿੱਗ ਪਈ ਸੀਗੀ। ਉਹ ਮੈਂ ਤਾਂ ਆਖਿਆ ਵੀ ਮੇਰੇ ਸਿਰ ਨਾਲ ਕਿਤੇ ਪੈ ਜਾ ਤੋੜ ਕੇ, ਤਾਂ ਫਿਰ ਮੁੜ ਕੇ ਮੈਂ ਲਖਬੀਰ ਨੂੰ ਕਿਹਾ ਕਿ ਮੈਂ ਕਿਹਾ ਜਾ ਕੇ ਤੇ ਦਵਾਈ ਲੈ ਆਓ। ਉਹ ਦਵਾਈ ਲੈਣ ਗਏ ਸੀ ਘਰੋਂ ਤੇ।
ਅੱਛਾ, ਦਵਾਈ ਲੈਣ ਗਏ ਆ?
ਹਾਂਜੀ।
ਆਹੋ ਮੈਂ ਵੇਖੇ ਹੀ ਜਾਂਦੇ ਤੇ ਲੱਗਦਾ ਤੇ ਨਹੀਂ ਦਵਾਈ ਲੈਣ ਗਏ, ਬੜਾ ਪਰਸ ਪੁਰਸ ਫੜ ਕੇ ਤਿਆਰ ਤਿਉਰ ਹੋ ਕੇ ਗਈ ਸੀ ਤੇ ਦਵਾਈ ਲੈਣ ਲੋਕੀ ਇੰਨਾ ਤਿਆਰ ਹੋ ਕੇ ਥੋੜੀ ਜਾਂਦੇ ਆ।
ਹੂੰ ਹੂੰ
ਲੱਗਣ ਤੇ ਮੈਂ ਤੇ ਕਿਹਾ ਫਿਰ ਵਾਂਢੇ ਗਈ ਕਿਤੇ।
ਕੀ ਪਤਾ ਹੁਣ ਮੈਨੂੰ ਤੇ ਦਵਾਈ ਦਾ ਹੀ ਬਹਾਨਾ ਲੱਗ ਗਿਆ, ਮੈਨੂੰ ਨੀ ਗਾੜੀ ਦਾ ਪਤਾ ਫਿਰ।
ਤੁਸੀਂ ਧਿਆਨ ਰੱਖਿਆ ਕਰੋ ਨਾ ਮਾੜਾ ਜਿਹਾ, ਵੇਖੋ ਸਹੀ ਕਿੱਥੇ ਗਏ, ਨਾਲੇ ਇੰਨਾ ਟਾਈਮ ਥੋੜੀ ਲੱਗਦਾ ਦਵਾਈ ਲੈਣ 'ਚ। ਕਿੰਨੇ ਚਿਰ ਦੇ ਗਏ, ਮੈਂ ਵੇਖਿਆ ਸੀ ਜਦੋਂ ਗਏ ਸੀਗੇ।
ਉਹ ਤਾਂ ਸੱਚੀ ਬਿਮਾਰ ਲੱਗਣ ਡਈ ਸੀਗੀ, ਝੂਠ ਥੋੜੀ ਬੋਲਣਾ ਸੀ ਉਹਨਾਂ ਮੇਰੇ ਕੋਲ।
ਠੀਕ ਆ ਠੀਕ ਆ ਠੀਕ। ਨਹੀਂ ਮੈਂ ਤੇ ਓਦਾਂ ਹੀ ਕਿਹਾ ਸਹਿਰੀ, ਮੈਂ ਕਿਹਾ ਕਿ ਲੱਗਣ ਤੇ ਨਹੀਂ ਡਿਆ ਕਿ ਵੀ ਦਵਾਈ ਲੈਣ ਚੱਲੀ ਆ।
ਨਹੀਂ ਉਹ ਸੱਚੀ ਦਵਾਈ ਹੈਗੀ, ਦਵਾਈ ਲੈਣ ਹੀ ਜਾਣਾ ਸੀਗਾ ਉਹਨਾਂ ਨੇ। ਉਹ ਮੇਰੇ ਕੋਲ ਝੂਠ ਕਦੋਂ ਤੇ ਉਹਨਾਂ ਨੇ ਬੋਲਣਾ ਸੀਗਾ।
ਠੀਕ ਆ ਠੀਕ ਆ, ਮੈਂ ਤੇ ਓਦਾਂ ਹੀ ਗੱਲ ਹੀ ਕੀਤੀ ਸੀ। ਚਲੋ ਦਵਾਈ ਲੈਣ ਗਈ ਹੋਗੀ, ਪਰ ਇੱਕ ਵਾਰੀ ਜਦੋਂ ਆਓਗੇ ਤੁਸੀਂ ਪੁੱਛ ਲਿਆ ਉਹਨੂੰ ਮਾੜਾ ਆ, ਮੈਨੂੰ ਲੱਗਣ ਨਹੀਂ ਡਿਆ ਜੇ ਇਸ ਹਿਸਾਬ ਨਾਲ ਗਏ ਕਿ ਦਵਾਈ ਲੈਣ ਗਏ ਆ। ਦਾਲ 'ਚ ਪੱਕਾ ਕੁਛ ਕਾਲਾ ਹੈਗਾ। ਤੁਸੀਂ ਮਾੜਾ ਜਿਹਾ ਬਿੜਕ ਰੱਖੋ ਤੇ ਪੁੱਛਿਓ ਉਹਨੂੰ ਜਰਾ ਆਇਆ ਉਹਨੂੰ ਘਰ ਕਿ ਕਿੱਥੇ ਗਏ ਸੀ।
ਪੁੱਛ ਲਵਾਂਗੀ ਆਇਆਂ ਨੂੰ ਅੱਜ।
ਆਹ ਪੁੱਛਿਓ ਤੁਸੀਂ ਚੰਗਾ।
ਠੀਕ ਆ, ਚੱਲ ਬਹਿ ਜਾ ਫਿਰ, ਮੈਂ ਚਾਹ ਬਣਾ ਕੇ ਲੈ ਕੇ ਆਵਾਂ। ਤੂੰ ਕਿੰਨੇ ਚਿਰ ਦੀ ਤੈਨੂੰ ਮੈਂ ਬਿਠਾ ਲਿਆ ਵਾ ਉਸ ਤਰ੍ਹਾਂ ਹੀ।
ਨਹੀਂ ਨਹੀਂ ਚਾਚੀ, ਚਾਹ ਨਹੀਂ ਪੀਣੀ ਮੈਂ।
ਹਾਂ
ਮੈਂ ਤੇ ਆਪ ਕਿਤੇ ਚੱਲੀ ਸੀ ਕਿ ਮੰਮੀ ਡੀਕਣ ਡੇ ਹੋਣੇ, ਤਿਆਰ ਹੋ ਗਏ ਹੋਣੇ ਆ, ਤੇ ਮੈਂ ਚੱਲੀ, ਮੈਂ ਕਿਹਾ ਚੱਲ ਮੈਂ ਘੜੀ ਚਾਚੀ ਕੋਲ ਬਹਿ ਆਉਣੀ, ਮੰਮੀ ਨੇ ਟਾਈਮ ਲਾਉਣਾ ਸੀ, ਹਲ ਤਿਆਰ ਹੋਣ ਲੱਗੀ ਨੇ।
ਅੱਛਾ, ਤੇ ਚਾਹ ਝੱਟ ਬਣ ਜਾਣੀ ਆ, ਕਿਹੜਾ ਬਹੁਤਾ ਟਾਈਮ ਲੱਗਣਾ ਹੈਗਾ।
ਨਹੀਂ ਕੋਈ ਨਹੀਂ, ਫੇਰ ਇੱਥੇ ਹੀ ਆ, ਇੱਥੇ ਹੀ ਰਹਿੰਦੇ, ਆ ਕੇ ਪੀ ਲਾਂਗੀ ਮੈਂ। ਹੁਣ ਮੈਂ ਲੇਟ, ਫਿਰ ਹਨੇਰਾ ਹੋ ਜਾਣਾ ਵਾ।
ਠੀਕ ਆ ਠੀਕ ਆ।
ਠੀਕ ਜੀ।
ਤਿਆਰ ਬਿਆਰ ਤਾਂ ਹੋ ਕੇ ਚੰਗੀ ਤਰ੍ਹਾਂ ਗਈ ਆ ਵਧੀਆ, ਪਰ ਦਵਾਈ ਵਾਲੇ ਕੋਲ ਚਾਲੇ ਤੇ ਹੈ ਨਹੀਂ ਗੇ। ਪਰਸ ਵੀ ਇਹ ਨਵਾਂ ਕੱਢ ਕੇ ਲੈ ਕੇ ਗਈ ਆ। ਆਉਂਦੇ ਆ ਤੇ ਇਹਨਾਂ ਦੀ ਖਬਰ ਲੈਣੀ ਇਹਨਾਂ ਦੀ ਵੀ ਇਹ ਹੈਗੇ ਤੁਸੀਂ ਵੀ ਦਵਾਈ ਲੈਣ ਗਏ ਕਿ ਕਿਤੇ ਵਾਂਢੇ ਗਏ ਕਿ ਮੇਰੇ ਕੋਲ ਝੂਠ ਬੋਲ ਕੇ ਗਏ ਜੇ।
ਚੱਲ ਚਾਚੀ ਨੂੰ ਤੇ ਦੇਤੀ ਮੈਂ ਚੁੱਕਣਾ। ਹੁਣ ਜੇ ਸ਼ਾਮਾਂ ਨੂੰ ਘਰ ਆਉਂਗੀ ਨਾ, ਇਹਨਾਂ ਘਰ ਵਾਹਵਾ ਤਮਾਸ਼ਾ ਲੱਗਾ ਹੋਣਾ, ਵਾਹਵਾ ਮਜ਼ਾ ਆਊ ਵੇਖਣ ਦਾ। ਚੱਲ ਮਣਾ ਆ ਤੇ ਮਜ਼ਾ ਆਊਗਾ।
ਭਾਜੀ ਬੜਾ ਟਾਈਮ ਹੋ ਗਿਆ ਵਾ, ਆਵਾਜ਼ ਮਾਰ ਲੈਣੀ ਹੁਣ ਰਮਨ ਨੂੰ।
ਕੋਈ ਉਹ ਨਨਾਣ ਭਰਜਾਈ ਡਈ ਹੋਣੀਆਂ ਗੱਲਾਂ ਬਾਤਾਂ ਮਾਰਨ। ਕੋਈ ਨੀ, ਅੱਜ ਰਹੋ ਹਾਂ, ਸਵੇਰੇ ਚੱਲ ਜਿਓ ਤੁਸੀਂ।
ਨਹੀਂ, ਟਾਈਮ ਵੀ ਕਿੰਨਾ ਹੋ ਗਿਆ ਵਾ ਹੁਣ, ਤੇ ਅਸੀਂ ਤੇ ਘਰੋਂ ਸਗੋਂ ਕਹਿ ਕੇ ਗਏ ਵੀ ਦਵਾਈ ਲੈਣ ਜਾਣਾ, ਉਹਨਾਂ ਨੂੰ ਪਤਾ ਨਹੀਂ ਨਾ ਵੀ ਇੱਥੇ ਆਏ ਆ।
ਅੱਛਾ ਅੱਛਾ ਅੱਛਾ, ਫਿਰ ਝੂਠ ਬੋਲ ਕੇ ਆਏ ਤੁਸੀਂ।
ਹਾਂਜੀ। ਇਹ ਦੱਸ ਕੇ ਨਹੀਂ ਆਏ ਕਿ ਆਪਾਂ ਇੱਧਰ ਜਾਣਾ, ਅਸੀਂ ਤੇ ਦਵਾਈ ਲੈਣ ਆਏ ਘਰੋਂ।
ਅੱਛਾ ਅੱਛਾ ਅੱਛਾ, ਚੱਲ ਕੋਈ ਨੀ, ਮੈਂ ਮਾਰਦਾ ਆਵਾਜ਼।
ਹਾਂਜੀ ਹਾਂਜੀ ਹਾਂਜੀ। ਆ ਮਾਰ ਦੋ ਫਿਰ, ਤੇ ਟਾਈਮ ਵੀ ਬੜਾ ਹੋ ਗਿਆ ਹੁਣ, ਚੱਲੀਏ ਵਾਪਸ।
ਹਾਂ, ਮੈਂ ਮਾਰ ਕੇ ਲਿਆਉਣਾ ਆਵਾਜ਼।
ਠੀਕ ਜੀ।
ਰਮਨ ਉਹ ਰੱਖੜੀ ਤੇ ਆਉਣਾ ਨਾ, ਟਾਈਮ ਨਾਲ ਆ ਜਿਓ ਉਦਣ।
ਹਾਂਜੀ, ਨਹੀਂ ਕੋਈ ਨਹੀਂ, ਟਾਈਮ ਨਾਲ ਆਵਾਂਗੇ।
ਤੁਹਾਡੀਆਂ ਗੱਲਾਂ ਮੁੱਕੀਆਂ ਨੇ ਨਨਾਣ ਭਰਜਾਈ ਦੀਆਂ?
ਬਸ ਵੀਰ ਜੀ, ਗੱਲਾਂ ਬਾਤਾਂ ਹੀ ਕਰਨੇ ਸੀ।
ਉਹ ਲਖਬੀਰ ਡੀਕਣ ਡਿਆ ਵਾ।
ਹਾਂਜੀ ਹਾਂਜੀ, ਚਲੋ ਆ ਗਏ।
ਚਲਾਓ ਫਿਰ ਚੱਲੀਏ।
ਠੀਕ ਹੈ ਵੀਰ ਜੀ, ਚਲੋ। ਚੰਗਾ ਮੰਮੀ ਜੀ, ਫਿਰ ਚੱਲੀਏ।
ਚੱਲੀ ਆ?
ਹਾਂਜੀ।
ਘੜੀ ਬੈਠੇ ਵਾਵਾ ਰੌਣਕ ਲੱਗੀ ਆ ਲੈ ਪੁੱਤ ਪਿਆਰ।
ਰਹਿਣ ਦੋ ਮੰਮੀ ਜੀ, ਰੱਖੜੀ ਤੇ ਆਣਾ ਫਿਰ ਲੈ ਜਾਂਗੀ, ਹੁਣ ਰਹਿਣ ਦੋ।
ਚੱਲ ਫੇਰ ਨਾ ਫੇਰ ਸਹੀ ਪੁੱਤ, ਕੋਈ ਗੱਲ ਨਹੀਂ।
ਚੱਲ ਰਮਨ ਲੱਲਾ, ਕੋਈ ਗੱਲ ਨੀ, ਰੱਖੜੀ ਤੇ ਫੇਰ ਦੇ ਦਾਂਗੇ।
ਆਹੋ ਹਾਂ ਫੇਰ ਸਹੀ।
ਚਲੋ ਠੀਕ ਹੈ, ਕੋਈ ਨਹੀਂ, ਥੋੜੇ ਕਰ ਦੇਣੇ ਸੀ ਮੰਮੀ।
ਲੈ ਇਹ ਕਿੰਨੇ ਕੁ?
ਨਹੀਂ ਕੋਈ ਨਹੀਂ, ਥੋੜੇ ਇਹਦਾ ਚਲੋ।
ਬੜਾ ਟਾਈਮ ਲਾਤਾ।
ਗੱਲਾਂ ਬਾਤਾਂ ਕਰਨ ਸੀ।
ਕਹਿੰਦੀ ਆ 10 ਮਿੰਟ ਲਾਉਣੇ, 2 ਘੰਟੇ ਹੋ ਗਏ ਬੈਠੀ ਨੂੰ, ਦੱਸ।
ਚਲੋ ਕੋਈ ਨਹੀਂ।
ਚਲੋ ਤੁਹਾਨੂੰ ਪਤਾ ਹੀ ਹੈ ਇੱਧਰ ਭਾਜੀ ਗੱਲਾਂ ਬਾਤਾਂ ਕਰਦੇ ਟਾਈਮ ਲੱਗ ਹੀ ਜਾਂਦਾ ਵਾ।
ਆਹੋ ਚਲੋ ਉਹ ਤੇ ਹੈ ਹੀ ਆ ਭਾਜੀ।
ਆਇਓ, ਮਾਰਿਓ ਚੱਕਰ ਜ਼ਰੂਰ ਫਿਰ ਹੈਂ। ਹੁਣ ਰੱਖੜੀ ਤੇ ਆਓਗੇ ਫਿਰ?
ਚੰਗਾ ਭਾਬੀ ਜੀ,
ਆਹ
ਹਾਂ ਚੰਗਾ ਬਹੂ।
ਰੱਖੜੀ ਤੇ ਆਵਾਂਗੇ ਹੁਣ।
ਰੱਖੜੀ ਤੇ ਮਾਰਾਂਗੇ ਚੱਕਰ ਹੁਣ।
ਹਾਂ, ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਮੰਮੀ।
ਜਾ ਕੇ ਫੋਨ ਕਰ
ਚਲੋ।
ਕੋਈ ਨੀ, ਹਾਂਜੀ ਕੋਈ ਨਹੀਂ, ਕਰ ਦਾਂਗੇ।
ਦਿਓ ਚੰਗਾ।
ਫੁਲਕੇ ਤੇ ਮੈਂ ਲਾਉਣ ਲੱਗੀ ਆ, ਪਰ ਇੱਕ ਗੱਲ ਬਾਰ-ਬਾਰ ਮੇਰੇ ਦਿਮਾਗ ਵਿੱਚ ਆਈ ਜਾਣ ਡਈ ਆ। ਜਿੱਦਾਂ ਰਮਨ ਕਹਿਣ ਡਈ ਸੀਗੀ ਕਿ ਮੇਰੀ ਸੱਸ ਜਿਹੜੀ ਆ ਮੈਨੂੰ ਇੱਥੇ ਆਉਣ ਨਹੀਂ ਦੇਣ ਡਈ। ਬੜੇ ਦਿਨਾਂ ਦਾ ਮੇਰਾ ਦਿਲ ਕਰਨ ਡਿਆ ਸੀ ਕਿ ਜਾ ਕੇ ਤੇ ਮੰਮੀ ਨੂੰ ਤੇ ਵੀਰ ਨੂੰ ਮਿਲ ਕੇ ਆਵਾਂ। ਹਾਏ, ਇਹਦੀ ਸੱਸ ਸੱਚੀ ਇੰਨੀ ਜ਼ਬਰਦਸਤ ਹੋਊਗੀ? ਸਾਡੀ ਮੰਮੀ ਤਾਂ ਅਜੇ ਬੜੀ ਚੰਗੀ ਆ, ਵਿਚਾਰੀ ਮੈਨੂੰ ਆਪ ਕਹਿੰਦੀ ਆ ਜਾ ਜਾ ਕੇ ਮਿਲ ਕੇ ਲਿਆ, ਜਰੀ ਕੁ ਚੁੱਪ ਕਰਕੇ ਬਵਾਂ ਤੇ ਕਿੰਨਾ ਧਿਆਨ ਰੱਖਦੀ ਆ। ਮੈਨੂੰ ਹੁਣ ਇੱਕ ਗੱਲ ਦਾ ਪਤਾ ਨਹੀਂ ਲੱਗਣ ਡਿਆ, ਇਹ ਗੱਲ ਮੰਮੀ ਨੂੰ ਨਹੀਂ ਦੱਸਣੀ ਚਾਹੀਦੀ। ਜੇ ਮੰਮੀ ਨੂੰ ਮੈਂ ਇਹ ਵਾਲੀ ਗੱਲ ਦੱਸਤੀ ਵੀ ਰਮਨ ਦੀ ਸੱਸ ਇੱਦਾਂ ਦੀ ਆ, ਉਹਨੂੰ ਆਉਣ ਨਹੀਂ ਦਿੰਦੀ, ਤੇ ਮੰਮੀ ਨੇ ਨਾ ਟੈਨਸ਼ਨ ਲੈ ਜਾਣੀ ਆ। ਦਵਾਈ ਦਾਰੂ ਤਾਂ ਉਹਨਾਂ ਦਾ ਅੱਗੇ ਹੀ ਚੱਲਦਾ ਵਾ। ਮੈਨੂੰ ਇਹ ਆ ਕਿ ਕਿਤੇ ਬਿਮਾਰ ਨਾ ਹੋ ਜਾਣ। ਨਹੀਂ ਨਹੀਂ, ਮੰਮੀ ਨੂੰ ਨਹੀਂ ਮੈਂ ਦੱਸਣਾ। ਪਰ ਇਹ ਆ ਕਿ ਇੱਥੇ ਇਹਨੇ ਕਦੀ ਕੰਮ ਨਹੀਂ ਕੀਤਾ। ਝੱਟ ਹੀ ਕਦੀ ਕਹਿਣਾ ਮੰਮੀ ਵੀਰ ਨੂੰ ਨਾਲ ਲੈ ਜਾਈਏ, ਸ਼ਹਿਰੋਂ ਕੱਪੜੇ ਲੈ ਆਈਏ, ਉੱਥੇ ਜਾ ਕੇ ਵੇਖ ਲਾ। ਉਹੀ ਗੱਲ ਆ, ਸੱਚ ਹੀ ਸਿਆਣੇ ਕਹਿੰਦੇ ਆ ਨਾ, ਜਦੋਂ ਵਿਆਹ ਹੋ ਜਾਂਦਾ ਵਾ ਤੇ ਪੇਕੇ ਘਰ ਆਉਣ ਵਾਸਤੇ ਨਾ ਬਗਾਨਿਆਂ ਤੋਂ ਪੁੱਛਣਾ ਪੈਂਦਾ ਵਾ ਵੀ ਜਾਈਏ ਕਿ ਨਾ ਜਾਈਏ। ਆਪਣੀ ਮਨ ਮਰਜ਼ੀ ਨਾਲ ਨਾ ਕੋਈ ਆਪਣੇ ਮਾਂ ਪਿਓ ਨੂੰ ਤੇ ਭੈਣ ਭਰਾਵਾਂ ਨੂੰ ਮਿਲਣ ਵੀ ਨਹੀਂ ਆ ਸਕਦਾ। ਚੱਲ ਪ੍ਰਾਹੁਣਾ ਚੰਗਾ ਵਾ ਜੇ ਵਿਚਾਰਾ, ਆਖਣ ਡਈ ਸੀ ਦਵਾਈ ਦੇ ਬਹਾਨੇ ਨਾਲ ਆਏ ਆ ਤੇ ਫੇਰ ਮਿਲਣ ਆਏ ਤੁਹਾਨੂੰ, ਤੇ ਜੇ ਮੈਂ ਉੱਦਾਂ ਆਉਂਦੀ ਨਾ ਤਾਂ ਘਰ ਕਪੱਤ ਪੈ ਜਾਣਾ ਸੀ। ਤਾਂ ਹੀ ਮੈਂ ਕਿਹਾ, ਮੈਂ ਕਿਹਾ ਰੱਖੜੀ ਵਾਲੇ ਦਿਨ ਟਾਈਮ ਨਾਲ ਆ ਜੀ।
ਲੈ ਐਵੇਂ ਟੈਨਸ਼ਨ ਲਈ ਜਾਣ ਡਈ ਹਾਂ।
ਹੂੰ।
ਮਿਲਾ ਲੈਂਦਾ ਤੈਨੂੰ ਤੇਰੀ ਮੰਮੀ ਨਾਲ।
ਹਾਂਜੀ ਹਾਂਜੀ।
ਤੇ ਇੰਨੀ ਕੁ ਗੱਲ ਹੁੰਦੀ ਤਾਂ ਤੂੰ ਮੈਨੂੰ ਦੱਸ ਦਿਆ ਕਰਨਾ, ਤੂੰ ਐਵੇਂ ਟੈਨਸ਼ਨ ਲਈ ਜਾਂਦੀ ਹੁੰਦੀ।
ਠੀਕ ਆ, ਕੋਈ ਨਹੀਂ।
ਚੱਲ ਉੱਧਰੋਂ ਤੇ ਹੋਏ ਆ, ਪਰ ਇੱਥੇ ਕਿਸੇ ਨੂੰ ਪਤਾ ਨਾ ਲੱਗੇ ਹੁਣ।
ਹਾਂਜੀ। ਨਹੀਂ ਨਹੀਂ, ਮੈਂ ਮੰਮੀ ਨਾਲ ਥੋੜ੍ਹਾ ਗੱਲ ਕਰਦੀ ਆ।
ਆ ਕਿ ਉਧਰ ਬਣਾ ਗੱਲ ਕਰੀ।
ਨਹੀਂ ਨਹੀਂ, ਉਧਰ ਕਾਹਤੋਂ ਗੱਲ ਕਰਨੀ।
ਉਧਰ ਪਤਾ ਲੱਗ ਗਿਆ ਨਾ ਤੇ ਅੱਧੇ ਪਿੰਡ 'ਚ ਪਤਾ ਲੱਗ ਜਾਣਾ।
ਨਹੀਂ ਨਹੀਂ, ਮੈਂ ਨਹੀਂ ਗੱਲ ਕਰਦੀ ਉੱਧਰ ਵੀ, ਮੈਂ ਗੱਲ ਹੀ ਨਹੀਂ ਕਰਨੀ, ਮਿਲੇ ਆਏ ਆਪਾਂ ਬਸ।
ਤੁਹਾਨੂੰ ਪਤਾ ਹੀ ਹੈਗਾ ਫਿਰ ਕਿੱਦਾਂ ਗੱਲ ਕਰਦੇ। ਹਾਂ।
ਮੇਰਾ ਜੋ ਮਨ ਦੀ ਇੱਛਾ ਹੀ ਹੋ ਗਈ ਹੈ ਪੂਰੀ, ਤੇ ਹੁਣ ਰੱਖੜੀ ਨੂੰ ਜਾਵਾਂਗੇ, ਉਦੋਂ ਮੰਮੀ ਨੂੰ ਦੱਸ ਕੇ ਜਾਵਾਂਗੀ।
ਹਾਂ ਚੱਲ ਇਹ ਠੀਕ ਆ।
ਠੀਕ ਆ।
ਚੱਲ ਠੀਕ ਆ, ਬੈਠ ਤੂੰ ਤੇ ਮੈਂ ਆ ਗਿਆ ਬਾਹਰੋਂ ਫੇਰਾ ਮਾਰਾਂ ਇੱਕ ਵਾਰੀ।
ਚਲੋ ਠੀਕ ਹੈ, ਮਾਰੋ ਫਿਰ। ਚੱਲ ਇਹ ਵਧੀਆ ਹੋ ਗਿਆ, ਮੰਮੀ ਨੂੰ ਮਿਲ ਆਈ ਆ। ਮੇਰਾ ਵੀ ਮਨ ਹੋਰ ਦਾ ਹੋਰ ਹੋ ਗਿਆ ਤੇ ਮੰਮੀ ਵੀ ਮਿਲ ਕੇ ਬੜੇ ਖੁਸ਼ ਹੋਏ ਸੀ ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਚੱਲ ਮੰਮੀ ਨੂੰ ਮਿਲ ਲਿਆ, ਰਾਜੀ ਬਾਜੀ ਪੁੱਛ ਲਿਆ ਏ ਤੇ ਹੁਣ ਕੋਈ ਟੈਨਸ਼ਨ ਨਹੀਂ, ਹੁਣ ਕੋਈ ਗੱਲ ਨਹੀਂ। ਹੁਣ ਰੱਖੜੀ ਨੂੰ ਨਾ ਮੰਮੀ ਨੂੰ ਪੁੱਛ ਕੇ ਜਾਵਾਂਗੀ ਤੇ ਹੁਣ ਚਲੋ ਖੁਸ਼ੀ ਹੋ ਗਈ ਅੱਜ।
ਮਹਾਰਾਣੀ ਦਵਾਈ ਲੈ ਆਈ ਜਾ ਕੇ?
ਹਾਂਜੀ, ਲਿਆਂਦੀ ਮੰਮੀ ਦਵਾਈ।
ਤੇ ਜਿਹੜੇ ਕੱਪੜੇ ਪਾਏ ਗਏ ਤੇ ਉਹ ਹੈਗਾ ਵਾ ਉਦੋਂ ਤਾਂ ਸਿਰ ਫੜ ਕੇ ਬੈਠੀ ਹਾਂ, ਹੈਂ ਹੁਣ ਬੜੀ ਛੇਤੀ ਬਦਲੇ ਗਏ ਆ।
ਆਹੋ ਮੰਮੀ ਆ ਗਏ ਸੀ, ਗਰਮੀ ਜਿਹੀ ਲੱਗਣ ਦੀ ਸੀ ਤੇ ਮੈਂ ਕਿਹਾ ਚੱਲ ਚੇਂਜ ਕਰ ਲੈਂਦੇ ਆ।
ਤੇ ਦਵਾਈ ਕਿੱਥੇ ਜਿਹੜੀ ਲਿਆਂਦੀ ਆ, ਲੈਣ ਗਈ ਹਾਂ?
ਮੰਮੀ ਕੀ ਦੱਸਾਂ, ਜਿਹੜੇ ਡਾਕਟਰ ਕੋਲ ਦਵਾਈ ਲੈਣ ਗਏ ਸੀ ਉਹ ਡਾਕਟਰ ਮਿਲਿਆ ਨਹੀਂ ਤੇ ਫਿਰ ਕਿਸੇ ਹੋਰ ਡਾਕਟਰ ਕੋਲ ਗਏ ਆ ਤੇ ਉਹਨੇ ਟੈਸਟ ਕਰਤੇ ਤੇ ਟੈਸਟ ਦੀਆਂ ਰਿਪੋਰਟਾਂ ਹੁਣ 2 ਦਿਨਾਂ ਤੱਕ ਆਉਣੀਆਂ।
ਹਾਂ। ਹੂੰ।
ਫਿਰ ਉਹ ਡਾਕਟਰ ਕਹਿੰਦਾ ਕਿ ਜਦੋਂ ਰਿਪੋਰਟਾਂ ਆਉਣਗੀਆਂ ਫਿਰ ਮੈਂ ਉਸ ਹਿਸਾਬ ਨਾਲ ਦਵਾਈ ਦੇ ਦਾਂਗਾ।
ਉਹ ਡਾਕਟਰ ਦਾ ਮੈਨੂੰ ਵੀ ਪਤਾ ਵਾ, ਝੂਠ ਬੋਲਦੀ ਤੂੰ। ਇੰਨਾ ਟਾਈਮ ਲੱਗਦਾ ਵਾ ਕਿਤੇ ਦਵਾਈ ਲੈਣ ਗਿਆ? ਉਹ ਡਾਕਟਰ ਕਿਹੜਾ ਕਿ ਜਿਹਨੇ ਫਿਰ ਮੁੜ ਕੇ ਹੈਗੇ ਵਾ ਰਿਪੋਰਟਾਂ ਰਪਾਟਾਂ ਕੀਤੀਆਂ ਤੇ ਉਹ ਫਿਰ ਮੁੜ ਕੇ ਅੱਗੇ ਮੈਂ ਨਹੀਂ ਆਪਣਾ ਟੈਸਟ ਕਰਾਉਂਦੀ।
ਉਹ ਤੇ ਮੈਨੂੰ ਪਤਾ ਕਰਵਾਉਂਦੇ ਹੋ ਤੁਸੀਂ ਵੀ, ਟਾਈਮ ਲੱਗ ਹੀ ਜਾਂਦਾ ਏ।
ਹਾਂ। ਝੂਠ ਬੋਲਦੀ ਆ, ਟਾਈਮ ਲੱਗ ਨਹੀਂ ਜਾਂਦਾ। ਤੁਸੀਂ ਦਵਾਈ ਲੈਣ ਨਹੀਂ ਗਏ, ਗਏ ਕਿਤੇ ਹੋਰ ਵਾ ਤੇ ਝੂਠ ਬੋਲ ਦਿੱਤਾ ਤੁਸੀਂ ਆਣ ਕੇ ਮੈਨੂੰ ਵੀ ਅਸੀਂ ਦਵਾਈ ਲੈਣ ਚੱਲੇ ਆ।
ਨਹੀਂ ਮੰਮੀ, ਦਵਾਈ ਲੈਣ ਗਏ ਸੀ।
ਇਹ 420 ਮੇਰੇ ਨਾਲ ਖੇਡਣ ਡਈ ਆ ਥੋੜੀ ਕੀਤੀਆਂ ਤੇ ਫਿਰ ਮੁੜ ਕੇ ਇੱਥੇ ਹੀ ਆ ਸਭ ਕੁਛ।
ਨਹੀਂ ਨਹੀਂ ਮੰਮੀ, ਮੈਂ ਤੁਹਾਡੇ ਨਾਲ ਝੂਠ ਕਿਉਂ ਬੋਲਣਾ? ਤੁਹਾਨੂੰ ਵੀ ਪਤਾ ਮੈਂ ਸਵੇਰੇ ਡਿੱਗ ਗਈ ਸੀ, ਚੱਕਰ ਕਿੰਨੇ ਆਉਂਦੇ ਸੀ ਮੈਨੂੰ। ਫਿਰ ਦਵਾਈ ਲਵਾਂਗੀ ਤੇ ਠੀਕ ਹੋਵਾਂਗੀ ਫੇਰ ਹੀ।
ਚੱਕਰਾਂ ਦਾ ਤਾਂ ਮੈਨੂੰ ਪਤਾ ਜਿਹੜੇ ਆਉਣ ਡਏ ਸੀਗੇ। ਕੰਮ ਪਿਆ ਸਵੇਰ ਦਾ ਸਾਰਾ ਹੀ, ਜਾ ਕੇ ਤੇ ਉੱਠ ਕੇ ਆਪਣਾ ਕੰਮ ਸਾਂਭ ਲਾ। ਰੋਟੀ ਅੱਜ ਤੂੰ ਹੀ ਪਕਾਉਣੀ ਆ, ਮੈਂ ਵੀ ਨੀ ਗੀ ਠੀਕ।
ਠੀਕ ਆ ਮੰਮੀ।
ਆਹੋ।
ਹਾਏ ਹਾਏ, ਆ ਮੰਮੀ ਨੂੰ ਕਿੱਦਾਂ ਪਤਾ ਲੱਗ ਗਿਆ ਕਿ ਅਸੀਂ ਦਵਾਈ ਲੈਣ ਨਹੀਂ ਗਏ, ਕਿਤੇ ਹੋਰ ਗਏ ਆ? ਮੰਮੀ ਨੂੰ ਕਿੰਨੇ ਦੱਸਤਾ ਹੋਊਗਾ? ਮੰਮੀ ਤੇ ਮੇਰੇ ਨਾਲ ਬੋਲੇ ਬੜਾ ਗੁੱਸੇ 'ਚ ਆਣ ਕੇ। ਮੰਮੀ ਤੇ ਮੈਨੂੰ ਜਿੱਦਾਂ ਵੱਢ ਖਾਣ ਨੂੰ ਪੈਂਦੇ ਸੀ। ਪਤਾ ਨਹੀਂ ਕੀ ਗੱਲ ਆ। ਹੁਣ ਤੇ ਆਰਡਰ ਵੀ ਦੇ ਗਈ ਮੰਮੀ ਕਿ ਰੋਟੀ ਬਣਾ, ਮੈਂ ਵੀ ਨਹੀਂ ਠੀਕ। ਚੱਲ ਉੱਠ ਰਮਨ, ਕੰਮ ਤੇ ਕਰਨਾ ਹੀ ਪੈਣਾ।
ਕੀ ਕਰਨ ਡਏ ਜੇ?
ਰਮਨ ਅਮਰੂਦ ਡਿਆ ਖਾਣ।
ਤੁਹਾਡਾ ਇਰਾਦਾ ਹੋਣਾ ਫਰੂਟ ਖਾਣਾ ਵਾ।
ਓਏ ਆਹੋ, ਕੀ ਕਰਨਾ ਸੀ ਵੇਲਿਆ।
ਆਹੋ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਆਜੋ।
ਦੱਸੋ। ਕੰਮ ਹੀ ਕੋਈ?
ਆਹੋ ਕੰਮ ਹੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਪਰ ਗੱਲ ਨਾ ਆਪਣੇ ਤੱਕ ਹੀ ਰੱਖਿਓ, ਮੰਮੀ ਨੂੰ ਨਾ ਦੱਸਿਓ।
ਉਹ ਦੱਸ ਸਹੀ।
ਦੱਸਦੀ ਆ, ਜਦੋਂ ਮੈਂ ਨਾ ਕੱਲ ਰਮਨ ਨੂੰ ਅੰਦਰ ਲੈ ਕੇ ਗਈ ਸੀ ਨਾ, ਤੇ ਉਹਨੂੰ ਮੈਂ ਪੁੱਛੀ ਸਾਰੀ ਗੱਲਬਾਤ।
ਅੱਛਾ।
ਮੈਂ ਤੇਰਾ ਮੂੰਹ ਹੋਰ ਤਰ੍ਹਾਂ ਦਾ ਲੱਗਣ ਡਿਆ ਵਾ, ਠੀਕ ਠਾਕ ਵਾ? ਆਂਦੀ ਭਾਬੀ ਠੀਕ ਠਾਕ ਹੀ ਹੋਣਾ ਵਾ, ਮੇਰੀ ਸੱਸ ਜਿਹੜੀ ਆ ਨਾ ਮੈਨੂੰ ਇੱਥੇ ਆਉਣ ਨੀ ਦਿੰਦੀ।
ਹਾਂ।
ਬੜੇ ਦਿਨ ਹੋ ਗਏ, ਮੇਰਾ ਦਿਲ ਕਰਦਾ ਸੀ ਵੀ ਜਾਵਾਂ, ਨਾਲੇ ਮੰਮੀ ਨੂੰ ਮਿਲ ਕੇ ਆਵਾਂ ਤੇ ਨਾਲੇ ਤੁਹਾਨੂੰ ਮਿਲ ਕੇ ਆਵਾਂ। ਆਂਦੀ ਜਦੋਂ ਮੈਂ ਨਾਂ ਲੈਨੀ ਆ ਨਾ, ਕੰਮ ਕਿੰਨੇ ਕਰਨਾ ਵਾ, ਏਦਾਂ ਕਿੰਨੇ ਕਰਨਾ ਵਾ। ਆਂਦੀ ਹਾਰ ਕੇ ਨਾ ਮੈਨੂੰ ਬਿਮਾਰ ਹੋਣ ਦਾ ਨਾਟਕ ਕਰਨਾ ਪਿਆ। ਫਿਰ ਮੈਂ ਕਿਹਾ ਮੈਂ ਠੀਕ ਨਹੀਂ ਆ।
ਤੇ ਫੇਰ ਮੈਂ ਦਵਾਈ ਲੈਣ ਦੇ ਬਹਾਨੇ ਆਈ ਆ। ਹੁਣ ਦਵਾਈ ਲੈਣ ਥੋੜਾ ਆਏ ਸੀ, ਉਹ ਤੇ ਮਿਲਣ ਆਈ ਸੀ। ਅਜੇ ਤੇ ਪ੍ਰਾਹੁਣਾ ਚੰਗਾ ਵਾ ਜਿਹੜਾ ਨਾਲ ਲੈ ਆਉਂਦਾ ਵਾ। ਜੇ ਪ੍ਰਾਹੁਣਾ ਵੀ ਮਾਂ ਵਰਗਾ ਹੋਵੇ ਫੇਰ ਉਹਦਾ ਉੱਥੇ ਕੀ ਬਣੇ।
ਅੱਛਾ ਰਮਨ, ਉਹਦੀ ਸੱਸ ਆਉਣ ਕਿਉਂ ਨਹੀਂ ਦਿੰਦੀ? ਕੋਈ ਗੱਲਬਾਤ ਹੋਈ ਆ? ਤੇ ਨਾਲੇ ਚੋਰੀ ਕੱਲ ਨੂੰ ਆਏ, ਦੱਸ ਕੇ ਆਉਂਦੇ ਉਹਨੂੰ ਵੀ ਮੰਮੀ ਅਸੀਂ ਉੱਥੇ ਚੱਲੇ ਆ। ਅਕਸਰ ਉਹਨੂੰ ਪਤਾ ਤੇ ਲੱਗਣਾ ਹੀ ਲੱਗਣਾ ਵਾ। ਹੁਣ ਜਦੋਂ ਇੱਥੇ ਹੋ ਕੇ ਜਾਣਾ ਕਿਤੇ ਗੱਲਬਾਤ ਨਿਕਲੀ ਆਉਂਦੀ ਆ ਵੀ ਅਸੀਂ ਪਿੰਡ ਵੀ ਗਏ ਸੀ, ਤੇ ਫੇਰ ਕੀ ਜਵਾਬ ਦਊਗੀ ਇਹ? ਮੈਨੂੰ ਤੇ ਇਹਦੀ ਸਮਝ ਨਹੀਂ ਆਈ ਵੀ ਇਦਾਂ ਦਾ ਕੀ ਕੰਮ ਕਿਉਂ ਕੀਤਾ ਇਹਨੇ। ਨਹੀਂ ਤੇ ਪਰਾਹੁਣਾ ਚੰਗਾ ਵਾ, ਪਰ ਉਹ ਮੇਰੇ ਲਾਗੇ ਬਹਿ ਕੇ ਗੱਲਾਂ ਬਾਤਾਂ ਕਰਦਾ ਰਿਹਾ, ਇਦਾਂ ਦੀ ਤਾਂ ਗੱਲ ਹੀ ਕੋਈ ਨਹੀਂ ਆ ਵੀ ਮੰਮੀ ਨਹੀਂ ਆਉਣ ਦਿੰਦੀ, ਆਹ ਨਹੀਂ ਆਉਣ ਦਿੰਦਾ।
ਹੁਣ ਉਹਨੇ ਆਪਣੇ ਘਰ ਦੀ ਗੱਲ ਕੀ ਕਰਨੀ ਸੀ? ਹੁਣ ਕੀ ਕਹਿੰਦਾ ਵੀ ਮੇਰੀ ਮੰਮੀ ਨਹੀਂ ਆਉਣ ਦਿੰਦੀ। ਉਹ ਤਾਂ ਉਹਨੇ ਵਿਚਾਰੀ ਨੇ ਮੇਰੇ ਨਾਲ ਕੱਲੀ ਨਾਲ ਗੱਲ ਕੀਤੀ ਸੀ, ਉਹਨੇ ਮੰਮੀ ਨੂੰ ਵੀ ਨਹੀਂ ਦੱਸਿਆ, ਕਿਉਂਕਿ ਮੰਮੀ ਫਿਰ ਫਿਕਰ ਕਰਨਗੇ ਵੀ ਹਾਏ ਇਹ ਕਿੱਦਾਂ ਦੀ ਗੱਲ ਵਾ ਵੀ ਕੁੜੀ ਨੂੰ ਆਉਣ ਹੀ ਨਹੀਂ ਦੇਣਾ। ਜੇ ਰਹੀ ਕੰਮ ਦੀ ਗੱਲ, ਤੇ ਜਦੋਂ ਵਿਆਹ ਨਹੀਂ ਹੋਇਆ ਉਦੋਂ ਵੀ ਤਾਂ ਕੱਲੀ ਕੰਮ ਕਰਦੀ ਸੀ, ਉਦੋਂ ਕਿਹੜੀਆਂ ਨਾਲ ਫੌਜਾਂ ਸੀ ਆ। ਹੁਣ ਇਹਨੂੰ ਕੁੜੀ ਨੂੰ ਤੰਗੀ ਦਿੰਦੀ ਆ ਵੀ ਨਹੀਂ ਜਾਣਾ, ਫਲਾਣੇ ਥਾਂ ਨਹੀਂ ਜਾਣਾ। ਮੇਰਾ ਤੇ ਇਰਾਦਾ ਵਾ ਆਹ ਰੱਖੜੀ ਬੰਨਣ ਆਉਂਦੀ ਆ ਨਾ, ਇਹਨੂੰ ਕਹਿੰਦੇ 4 ਦਿਨ ਰਹਿ ਕੇ ਜਾ। ਕੀ ਗੱਲ ਆ, ਰਹਿਣਾ ਨੀ ਗਾ? ਉਹਨਾਂ ਕਿਹੜਾ ਮੁੱਲ ਲੈ ਲਿਆ ਵਾ ਵੀ ਇਹ ਪੇਕੇ ਆਵੇ ਹੀ ਨਾ ਹੁਣ।
ਉਹ ਚੱਲ ਰਮਨ, ਉਹ ਬਿਮਾਰ ਬਮੂਰ ਰਹਿੰਦੀ ਹੈ, ਤੈਨੂੰ ਪਤਾ ਤਾਂ ਹੈ ਹੀ ਆ ਉਹਦੀ ਸੱਸ ਦਾ, ਤੇ ਬੰਦਾ ਖਿਝ ਵੀ ਜਾਂਦਾ।
ਕੋਈ ਬਿਮਾਰ ਨੀ ਗੀ ਰਹਿੰਦੀ, ਜਾਣ ਦੋ ਤੁਸੀਂ ਗੱਲ, ਬੜੀ ਤੇਜ਼ ਵਾ ਉਹ। ਉਹ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਉਹ ਤੇ ਮੈਂ ਕੁੜੀ ਦੀਆਂ ਗੱਲਾਂ ਅੱਜ ਸੁਣੀਆਂ ਤੇ ਮੈਨੂੰ ਪਤਾ ਲੱਗਾ ਵਾ, ਨਹੀਂ ਤੇ ਮੈਂ ਵੀ ਉਹਨੂੰ ਚੰਗੀ ਸਮਝਦੀ ਹੁੰਦੀ ਸੀ ਪਹਿਲਾਂ।
ਉਹ ਕੀ ਪਤਾ ਰਮਨ ਉਹਨਾਂ ਦੇ ਘਰ ਦੀ ਗੱਲ ਵਾ ਕੀ ਆ ਤੇ ਕੀ ਨਹੀਂ, ਤੂੰ ਐਵੇਂ ਟੈਨਸ਼ਨ ਲੈ ਲਈ ਆ।
ਟੈਨਸ਼ਨ ਨਹੀਂ ਮੈਂ ਲੱਲੀ, ਉਹਦੀ ਕੋਈ ਧੀ ਨਹੀਂ ਹੈਗੀ। ਜਦੋਂ ਘਰ ਧੀਆਂ ਨਾ ਨਾ ਹੋਣ ਫਿਰ ਸਮਝ ਨਹੀਂ ਆਉਂਦੀ ਵੀ ਧੀਆਂ ਦਾ ਦੁੱਖ ਕੀ ਹੁੰਦਾ ਵਾ। ਜਿਹਦੇ ਘਰ ਧੀ ਹੋਵੇ ਉਹਨੂੰ ਪਤਾ ਹੁੰਦਾ ਵਾ। ਮਾਵਾਂ ਉਡੀਕਦੀਆਂ ਨਾ ਧੀਆਂ ਨੂੰ, ਉਹਨੂੰ ਪਤਾ ਵਾ ਨਾ ਮੇਰੀ ਕੋਈ ਧੀ ਆ ਤੇ ਨਾ ਮੇਰੇ ਘਰ ਕਿਸੇ ਨੇ ਆਉਣਾ ਵਾ। ਤੇ ਜਿੱਦਾਂ ਮੈਂ ਇਹਨਾਂ ਨੂੰ ਵਿਆਹ ਕੇ ਲੈ ਆਂਦਾ ਵਾ, ਹੁਣ ਮੈਂ ਇਹਨਾਂ ਨੂੰ ਜਾਣ ਹੀ ਨਾ ਦੇਵਾਂ ਕਿਤੇ।
ਨਹੀਂ, ਇਹ ਤਾਂ ਗੱਲ ਗਲਤ ਵਾ। ਚੱਲ ਦਿਨ ਤਿਉਹਾਰ ਵਾ, ਇਹ ਥੋੜਾ ਵੀ ਦਿਨ ਤਿਉਹਾਰ ਤੇ ਹੀ ਉਹਨਾਂ ਨੂੰ ਘਲਾਉਣਾ ਵਾ, ਅੱਗੋਂ ਪਿੱਛੋਂ ਵੀ ਬੰਦਾ ਮਿਲ ਮੁਲ ਜਾਂਦਾ ਵਾ।
ਨਾਲੇ ਕਿਹੜਾ ਦੂਰ ਵਾ, ਸਵੇਰੇ ਆਉਣ ਤੇ ਸ਼ਾਮਾਂ ਨੂੰ ਆਪਣੇ ਘਰ ਚਲ ਜਾਣ। ਚੱਲ ਤੁਸੀਂ ਹੁਣ ਇਹ ਗੱਲ ਜਿਹੜੀ ਆ ਨਾ ਮੰਮੀ ਨੂੰ ਨਾ ਦੱਸਿਓ। ਮੈਂ ਤਾਂ ਹੀ ਤੁਹਾਨੂੰ ਬਾਹਰ ਲਿਆ ਕੇ ਨਾ ਤੁਹਾਡੇ ਨਾਲ ਤਾਂ ਗੱਲ ਕੀਤੀ ਆ।
ਨਹੀਂ ਨਹੀਂ,
ਅੰਦਰ ਮੈਂ ਕਿਹਾ ਜੇ ਮੈਂ ਗੱਲ ਕੀਤੀ ਨਾ ਮੰਮੀ ਦੇ ਫੇਰ ਕੰਨੀ ਆਵਾਜ਼ ਪੈ ਜਾਣੀ ਆ, ਤੇ ਮੰਮੀ ਨੇ ਕਹਿਣਾ ਵਾ ਇੰਨਾ ਕੁਝ ਹੋ ਗਿਆ ਤੁਸੀਂ ਮੈਨੂੰ ਦੱਸਿਆ ਹੀ ਨਹੀਂਗਾ।
ਉਹ ਨਹੀਂ, ਇਹੋ ਜਿਹੀਆਂ ਗੱਲਾਂ ਮੰਮੀ ਨੂੰ ਕਾਹਨੂੰ ਦੱਸਣੀਆਂ ਵਾ।
ਤੇ ਨਾਲੇ ਪਤਾ ਨਹੀਂ ਮੰਮੀ ਨੇ ਹੁਣ ਉਹਨੂੰ ਪੁੱਛਿਆ ਕਿ ਨਹੀਂ ਪੁੱਛਿਆ ਵੀ ਰੱਖੜੀ ਤੇ ਆਉਣਾ ਤੇ ਕੀ ਲੈ ਕੇ ਦਈਏ। ਮੈਂ ਤੇ ਨਹੀਂ ਪੁੱਛਿਆ, ਅਜੇ ਤੁਸੀਂ ਗੱਲਾਂ ਹੀ ਕਰਨ ਡਈਆਂ ਹਾਂ, ਉੱਤੇ ਤੁਸੀਂ ਆਵਾਜ਼ ਮਾਰਨ ਆ ਗਏ ਵੀ ਪ੍ਰਾਹੁਣਾ ਉਡੀਕਣ ਡਿਆ ਵਾ।
ਚੱਲ ਮੰਮੀ ਨੂੰ ਦੱਸ ਕੇ ਗਈ ਹੋਊ ਕੁਝ ਨਾ ਕੁਝ।
ਪਤਾ ਨਹੀਂ ਮੰਮੀ ਨੇ ਪੁੱਛਿਆ ਕਿ ਨਹੀਂ ਪੁੱਛਿਆ, ਮੈਂ ਨਹੀਂ ਲਾਗੇ ਹੈਗੀ।
ਚੱਲ ਜੋ ਕਹੂਗੀ ਦੇ ਦਾਂਗੇ, ਫਿਰ ਉਹ ਕੀ ਕਰਨਾ।
ਆਹੋ ਚੱਲ ਆ ਜਾਓ ਫਿਰ, ਵੇਖਾਂ ਮੈਂ ਵੀ ਕੋਈ ਕੰਮ ਧੰਦਾ, ਸਬਜ਼ੀ ਭਾਜੀ ਬਣਾਉਣ ਦਾ ਟਾਈਮ ਹੋਇਆ ਵਾ।
ਆਹ ਚੱਲ ਆ ਜਾਓ।
ਮੰਮੀ।
ਹਾਂ ਪੁੱਤ।
ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਘਰ ਕਿਹੜੀ ਗੱਲ ਕਰਨੀ ਤੂੰ ਮੇਰੇ ਨਾਲ?
ਗੱਲ ਮੈਂ ਇਹ ਕਰਨੀ ਸੀ ਵੀ ਰਸੋਈ 'ਚ ਪਕੌੜੇ ਪਏ, ਕੋਈ ਪ੍ਰਾਹੁਣਾ ਆਇਆ ਸੀ?
ਪ੍ਰਾਹੁਣਾ ਕੌਣ ਆਉਣਾ ਸੀ?
ਹਾਂ।
ਤੇਰੀ ਭੂਈ ਤੇ ਫੁੱਫੜ ਆਏ ਸੀ।
ਅੱਛਾ, ਭੂਆ ਹੀ ਸੀ?
ਆਹੋ।
ਅੱਛਾ ਅੱਛਾ, ਠੀਕ ਆ। ਤੇ ਮੇਰੀ ਗੱਲ ਸੁਣੋ, ਏਡੀ ਛੇਤੀ ਚੱਲ ਵੀ ਗਏ?
ਆਹੋ ਪੁੱਤ, ਉਹ ਨਾ ਗਾਂਹ ਗਏ ਸੀ ਦਵਾਈ ਲੈਣ, ਤਾਂ ਆਂਦੀ ਮੇਰਾ ਜੀ ਕੀਤਾ ਆਉਂਦੇ ਆਉਂਦੇ ਮਿਲਣ ਨੂੰ, ਤੇ ਮੈਂ ਕਿਹਾ ਚੱਲ ਮਿਲ ਜਾਨੀ ਆ।
ਲੈ ਮੰਮੀ, ਤੁਸੀਂ ਰੱਖ ਹੀ ਲੈਂਦੇ ਉਹਨਾਂ ਨੂੰ ਘਰ ਹੈਂ।
ਉਹ ਫਿਰ ਕਾਹਲੀ ਵਿੱਚ ਹੀ, ਤੈਨੂੰ ਪਤਾ ਉਹਦੀ ਸੱਸ ਵੀ ਠੀਕ ਠਾਕ ਨਹੀਂ ਰਹਿੰਦੀ, ਤਾਂ ਆਂਦੀ ਸੀਗੀ ਵੀ ਫਿਰ ਸਾਨੂੰ ਟਾਈਮ ਲੱਗ ਜਾਣਾ ਵਾ। ਮੈਂ ਤਾਂ ਕਿਹਾ, ਮੈਂ ਕਿਹਾ ਕਰਨ ਨੂੰ ਮਿਲ ਕੇ ਚੱਲ ਜਿਓ। ਕਹਿੰਦੀ ਕੋਈ ਗੱਲ ਨਹੀਂ, ਮੈਂ ਰੱਖੜੀ ਤੇ ਆਉਂਗੀ ਤੇ ਫਿਰ ਕੋਈ ਨਹੀਂ, ਮੈਂ ਟਾਈਮ ਨਾਲ ਆਉਂਗੀ ਤੇ ਸ਼ਾਮਾਂ ਜੀ ਜਾਓ।
ਮੰਮੀ, ਤੁਹਾਨੂੰ ਵੀ ਪਤਾ ਵਾ ਭੂਈ ਨੂੰ ਮਿਲਣ ਨੂੰ ਮੈਨੂੰ ਬੜਾ ਟਾਈਮ ਹੋ ਗਿਆ ਵਾ। ਜੇ ਕਿਤੇ ਰਹਿ ਪੈਂਦੇ ਚੱਲ ਹਾਂ ਜੀ ਦਾ ਹੋਰ ਦਾ ਹੋਰ ਹੋ ਜਾਂਦਾ ਵਾ।
ਹੈ ਤਾਂ ਗੱਲ ਏਦਾਂ ਹੀ ਆ ਪੁੱਤ, ਮੈਂ ਵੀ ਕਿਹਾ ਸੀ, ਮੈਂ ਕਿਹਾ ਰਹਿ ਪਾ, ਪਰ ਨਾ ਉਹ ਆਏ ਇੰਨੇ ਕੁ ਟਾਈਮ ਵਾਸਤੇ ਹੀ, ਘਰੋਂ ਤੇ ਉਹ ਦਵਾਈ ਲੈਣ ਆਏ ਸੀਗੇ ਤੇ ਚੱਲ ਜਾਂਦੇ ਜਾਂਦੇ ਮਿਲ ਗਏ। ਤੇ ਮੈਂ ਹੁਣ ਪ੍ਰਾਹੁਣੇ ਨੂੰ ਕੀ ਕਹਿੰਦੀ, ਉਹਨੇ ਕਹਿਣਾ ਵਾ ਘਰੋਂ ਦਵਾਈ ਲੈਣ ਆਈ ਸੀ ਤੇ ਹੁਣ ਇੱਥੇ ਆਣ ਕੇ ਤੇ ਕਹਿੰਦੀ ਵੀ ਮੈਂ ਰਹਿਣਾ ਵਾ, ਚੰਗੇ ਨਹੀਂ ਲੱਗੀਦਾ। ਨਾ ਉਹਨੇ ਕੱਪੜੇ ਲਿਆਂਦੇ ਸੀ। ਉਹਨੂੰ ਮੈਂ ਸਗੋਂ ਇੰਨੀ ਗੱਲ ਕਹੀ ਸੀ, ਮੈਂ ਕਿਹਾ ਰੱਖੜੀ ਤੇ ਆਵੇਂਗੀ ਨਾ, 2-4 ਦਿਨ ਰਹਿ ਕੇ ਜਾਵੀਂ, ਤੇ ਜੇ ਤੇਰਾ ਬਹੁਤਾ ਜੀ ਕਰਦਾ ਵਾ ਤੇ ਫੜ ਮੋਟਰਸਾਈਕਲ ਤੇ ਮਿਲਿਆ ਜਾ ਕੇ।
ਤੁਹਾਨੂੰ ਮੈਂ ਕਿਹਾ ਵੀ ਸੀ ਨਾ, ਤੁਹਾਨੂੰ ਮੈਂ ਕਿਹਾ ਸੀ ਅੱਜ ਰਹਿਣ ਦਿਓ, ਮੈਨੂੰ ਸ਼ਹਿਰ ਜਾਣਾ, ਮੈਂ ਨਹੀਂ ਸੈਂਟਰ ਜਾਣਾ ਅੱਜ।
ਚੱਲ ਕੋਈ ਗੱਲ ਨਹੀਂ ਪੁੱਤ, ਜਿਹੜਾ ਅੱਜ ਕੰਮ ਕਰ ਲੈਣਾ ਵਾ ਉਹ ਅਗਲੇ ਨੇ ਕੱਲ ਥੋੜਾ ਕਰਾਉਣਾ ਵਾ। ਅੱਜ ਦਾ ਕੰਮ ਕੱਲ ਤੇ ਨਹੀਂ ਛੱਡੀਦਾ ਹੁੰਦਾ। ਪੜ੍ਹਾਈ ਵੱਲ ਧਿਆਨ ਦੇ ਪੁੱਤ, ਇਹੋ ਹੀ ਟਾਈਮ ਆ।
ਪੜ੍ਹਾਈ ਵੱਲ ਤੇ ਧਿਆਨ ਦੇਣਾ ਵਾ, ਹੁਣ ਭੂਆ ਇੱਦਾਂ ਚੱਲ ਗਏ ਆ, ਮੈਨੂੰ ਮਿਲੇ ਵੀ ਨਹੀਂ ਆ।
ਰੱਖੜੀ 'ਚ ਕਿੰਨੇ ਕੁ ਦਿਨ ਰਹਿ ਗਏ ਆ? 2-4 ਦਿਨ ਤੇ ਰਹਿ ਗਏ ਆ, ਉਹਨੇ ਫੇਰ ਆ ਜਾਣਾ ਵਾ।
ਉਹ ਚਲੋ ਕੋਈ ਗੱਲ ਨਹੀਂ, ਮੈਂ ਫਿਰ ਪਕੌੜੇ ਖਾ ਲਾਂ।
ਉਹ ਦਿਨ ਛੁੱਟੀ ਕਰ ਲਈ। ਵੇਖਾਂ, ਗੱਲ ਤੇ ਪਕੌੜਿਆਂ ਦੀ ਆ। ਖਾ ਲਾ ਖਾ ਲਾ, ਉੱਥੇ ਰੱਖੇ ਆ ਮੈਂ ਤੇਰੇ ਵਾਸਤੇ।
ਚਲੋ ਠੀਕ ਆ।
ਵੇਖ ਲਾ, ਨਿਆਣਿਆਂ ਦਾ ਫਿਰ ਜਿੱਦਾਂ ਮਰਜ਼ੀ ਆ ਨਾ, ਪਿਆਰ ਹੁੰਦਾ ਨਾ ਭੂਆ ਨਾਲ। ਆਂਦਾ ਮੇਰਾ ਮਿਲਣ ਨੂੰ ਦਿਲ ਕਰਦਾ ਸੀਗਾ ਤੇ ਉਹ ਚਲ ਗਏ ਆ। ਉਹ ਤੇ ਵਿਚਾਰੀ ਤੈਨੂੰ ਕੀ ਦੱਸਾਂ, ਬਹਾਨੇ ਨਾਲ ਤਾਂ ਅੱਗੇ ਆਈ ਸੀ, ਤੇ ਜੇ ਇੱਥੇ ਰਹਿ ਪੈਂਦੀ ਤੇ ਉਹਦੇ ਘਰ ਤੇ ਕਲੇਸ਼ ਪੈ ਜਾਣਾ ਸੀਗਾ। ਚੱਲ ਕੋਈ ਨੀ, ਰੱਖੜੀ ਤੇ ਆਊਗੀ ਨਾ ਤੇ ਫੇਰ ਮਿਲ ਲਈ, ਕਰ ਲਈ ਗੱਲਾਂ ਬਾਤਾਂ ਭੂਆ ਦੇ ਨਾਲ, ਜਿਹੜਾ ਤੂੰ ਉਧਰਿਆ ਭੂਆ ਤੋਂ ਬਿਨਾਂ। ਗੱਲ ਤੇ ਇਹ ਆ ਵੀ ਨਿੱਕੇ ਜਿਹੇ ਨੂੰ ਖਿਡਾਉਂਦੀ ਰਹੀ ਆ ਨਾ, ਤਾਂ ਕਰਕੇ।